ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇੰਡੀਆ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ, ਨਿਊਜ਼ ਤੇ ਤੁਹਾਨੂੰ ਵੀ ਪਤਾ ਲੱਗਦੀ ਰਹਿੰਦੀ ਹੋਏਗੀ, ਜਿਹੜੇ ਬਾਹਰ ਆਉਣ ਦੇ ਚਾਹਵਾਨ ਹੈਗੇ ਵੇ, ਵੀ ਕਿਹੜਾ ਕਿਹੜਾ ਮੁਲਕ ਚੰਗਾ ਆ ਜਾ ਰਿਹਾ ਅਤੇ ਕਿਹੜਾ ਕਿਹੜਾ ਮਾੜਾ ਜਾ ਰਿਹਾ। ਜੇ ਤੇ ਤੁਸੀਂ ਖੁਦ ਸਰਚ ਕਰਦੇ ਹੋ, ਫਿਰ ਤੇ ਤੁਸੀਂ ਧੋਖਾ ਨਹੀਂ ਖਾਓਗੇ। ਅਤੇ ਜੇ ਦੋਸਤੋ ਤੁਸੀਂ ਕਿਤੇ ਏਜੰਟਾਂ ਦੇ ਅੜਿੱਕੇ ਚੜ੍ਹ ਗਏ ਨਾ, ਉਹਨਾਂ ਤੁਹਾਨੂੰ ਪੋਜ਼ੀਟਿਵ ਹੀ ਦੱਸਣੇ ਵੇ। ਉਹਨਾਂ ਨਹੀਂ ਕਹਿਣਾ ਕਿਹੜਾ ਮੁਲਕ ਮਾੜਾ ਅਤੇ ਕਿਹੜਾ ਚੰਗਾ ਹੈ। ਉਹਨਾਂ ਨੇ ਉੱਥੇ ਤੁਹਾਨੂੰ ਭੇਜਣਾ ਜਿੱਥੇ ਉਹਨਾਂ ਨੂੰ ਚੰਗੇ ਪੈਸੇ ਬਚਦੇ ਹੋਣ। ਹੁਣ ਪਿੱਛੇ ਉਹਨਾਂ ਨੇ Canada 'ਚ ਬਹੁਤ ਜਨਤਾ ਭੇਜੀ ਹੈ। ਇੰਗਲੈਂਡ 'ਚ ਵੀ ਉਹ ਹਾਲ ਹੋਇਆ ਸੀ। ਸਟੱਡੀ ਵੀਜ਼ੇ 'ਤੇ ਬੜੇ ਲੋਕ ਆਏ ਵੇ, ਉਸ ਤੋਂ ਬਾਅਦ ਉਹਨਾਂ ਨੇ ਡਿਪੈਂਡੈਂਟ ਬਣਾ ਕੇ ਬੜੇ ਬੰਦੇ ਭੇਜੇ ਇੱਥੇ। ਉਸ ਤੋਂ ਬਾਅਦ ਕੇਅਰ ਹੋਮ ਦੇ ਵੀਜ਼ੇ 'ਚ ਬੜੇ ਇੱਥੇ ਜਨਤਾ ਆਈ ਜੀ ਇੰਡੀਆ ਤੋਂ ਹੀ, 3-3 ਸਾਲ ਦਾ ਵੀਜ਼ਾ ਲੱਗਾ ਸੀ ਅਤੇ ਏਜੰਟਾਂ ਨੇ ਕਿਹਾ ਵੀ ਜਾਂਦਿਆਂ ਤੁਹਾਨੂੰ ਕੰਮ ਮਿਲ ਜਾਏਗਾ ਅਤੇ ਬਸ ਕਿਸੇ ਨੂੰ 5 ਸਾਲਾਂ ਦਾ ਬਾਅਦ ਵੀਜ਼ਾ ਲੱਗ ਜਾਏਗਾ ਅਤੇ ਕਿਸੇ ਨੂੰ ਉਸ ਤੋਂ ਬਾਅਦ ਨੈਸ਼ਨੈਲਿਟੀ ਮਿਲ ਜਾਏਗੀ। ਯਾਨੀ ਕਿ ਉਹਨਾਂ ਝੂਠ ਸੱਚ ਬੋਲ ਕੇ ਆਦਮੀ ਨੂੰ ਫਸਾ ਲਿਆ। ਅਤੇ ਜਿਹੜੇ ਸਟੂਡੈਂਟ ਵਿਚਾਰੇ ਪੜ੍ਹੇ ਵੀ ਓਨੇ ਕੁ ਸੀ ਇੰਡੀਆ ਤੋਂ, ਪਲੱਸ 2 ਕੀਤੀ, ਹਾਲੇ ਚੰਗੀ ਤਰ੍ਹਾਂ ਹੋਸ਼ ਵੀ ਨਹੀਂ ਆਈ ਅਤੇ ਵਿਦੇਸ਼ਾਂ ਨੂੰ ਉਡਾਰੀ ਮਾਰ ਆਏ। ਇਹ ਠੀਕ ਹੈ, ਬੰਦੇ ਸਾਰੇ ਕਲੈਵਰ ਹੈ, ਲੇਕਿਨ ਦੋਸਤੋ ਜਿਹੜੀ ਇੰਡੀਆ ਦੀ ਕਲੈਵਰਪਨ ਹੈ ਨਾ, ਉਹ ਬਾਹਰ ਨਹੀਂ ਚੱਲਦਾ। ਇੰਡੀਆ ਪਤਾ ਹੁੰਦਾ ਤੁਹਾਡੇ ਮਗਰ ਬੈਕ ਹੈਗੀ ਹੈ, ਕੋਈ ਉਨੀ ਇੱਕੀ ਹੋ ਗਈ ਤਾਂ ਆਪੇ ਘਰ ਦੇ ਸੰਭਾਲ ਲੈਣਗੇ, ਜੋ ਮਰਜ਼ੀ ਤੁਸੀਂ ਫੁਰਤਬਾਜ਼ੀਆਂ ਕਰੀ ਜਾਓ, ਲੇਕਿਨ ਬਾਹਰ ਨਹੀਂ ਚੱਲਦਾ ਨਾ। ਬਾਹਰ ਤੁਹਾਨੂੰ ਹਰ ਕੰਮ ਕਾਨੂੰਨ ਦੇ ਦਾਇਰੇ 'ਚ ਰਹਿਣਾ ਪੈਂਦਾ ਹੈਗਾ। ਅਗਰ ਸਟੱਡੀ ਕਰਨ ਆਏ ਤਾਂ ਸਟੱਡੀ ਪੂਰੀ ਕਰਨੀ ਪੈਣੀ ਹੈ, ਪੂਰੀਆਂ ਹਾਜ਼ਰੀਆਂ ਦੇਣੀਆਂ ਪੈਣੀਆਂ, ਫਿਰ ਤੁਹਾਨੂੰ ਅੱਗੇ ਚਾਂਸ ਬਣਦੇ ਪੱਕੇ ਹੋਣ ਦੇ। ਖੈਰ ਹੁਣ ਤਾਂ ਉਹਨਾਂ ਨੇ ਕੰਮ ਹੀ ਖਤਮ ਕਰਤਾ ਨਾ, ਕਹਿੰਦੇ ਜੀ PR ਦਾ ਕੰਮ ਤਾਂ ਖਤਮ ਹੋ ਗਿਆ। ਜਦੋਂ ਤੁਸੀਂ ਉੱਥੇ ਫੋਰਮ ਫਿਲ ਕਰਦੇ ਹੋ ਨਾ, ਸਟੱਡੀ ਕਰਨ ਵਾਸਤੇ ਜਾਣਾ, ਅਤੇ ਉਹਦੇ ਵਿੱਚ ਸਰਕਾਰ ਨੇ ਕੋਈ ਤੁਹਾਨੂੰ ਗਰੰਟੀ ਨਹੀਂ ਦਿੱਤੀ ਹੁੰਦੀ ਵੀ ਤੁਹਾਨੂੰ PR ਮਿਲੇਗੀ। ਉਹ ਡਿਪੈਂਡ ਕਰਦਾ ਜਦੋਂ ਸਰਕਾਰ ਨੂੰ ਲੋੜ ਹੈ ਤਾਂ PR ਥੋੜ੍ਹੀ ਈਜ਼ੀ ਕਰ ਦਿੰਦੇ ਵੇ, ਅਤੇ ਜਦੋਂ ਵੇਖਦੇ ਕੋਟਾ ਪੂਰਾ ਹੋ ਗਿਆ ਤਾਂ ਫਿਰ ਉਹ ਸਖਤੀ ਕਰ ਦਿੰਦੇ ਵੇ। ਇੰਨਾ ਤਾਂ ਬੰਦਾ ਹਰ ਕੋਈ ਅੰਡਰਸਟੈਂਡ ਕਰਦਾ ਹੀ ਹੈ ਨਾ ਵੀ ਕਿਉਂਕਿ ਲੋੜ ਨਹੀਂ ਹੈਗੀ। ਉਹ ਜਿਵੇਂ ਕਹਿੰਦੇ ਨਾ, ਕਿਸੇ ਦੇ ਘਰ ਕੋਈ ਪ੍ਰਾਹੁਣਾ ਚਲਾ ਜਾਵੇ, ਜੇ ਤਾਂ ਉਹਦੀ ਮਰਜ਼ੀ ਹੁੰਦੀ ਹੈ ਤਾਂ ਉਹ ਉਹਨੂੰ ਕਹਿੰਦਾ ਆ ਜਾਓ ਅੰਦਰ ਬੈਠੋ ਜੀ, welcome ਜੀ, ਤੁਸੀਂ 8-10 ਨਾ 15 ਦਿਨ ਸਾਡੇ ਕੋਲ ਰਹਿ ਸਕਦੇ ਹੋ। ਅਤੇ ਜੇ ਵੇਖਿਆ ਵੀ ਲੋੜ ਨਹੀਂ ਹੈਗੀ ਪ੍ਰਾਹੁਣੇ ਦੀ, ਅੱਗੇ ਹੀ ਘਰ ਫੁੱਲ ਏ, ਉਹ ਵੈਸੇ ਹੀ ਕਹਿ ਦਿੰਦੇ ਵੇ ਵੀ ਅਸੀਂ ਘਰ ਨਹੀਂ ਹੈਗੇ, ਖੁਦ ਹੀ ਆ ਕੇ ਕਹਿੰਦੇ ਅਸੀਂ ਘਰ ਨਹੀਂ ਹੈਗੇ, ਜਾਂ ਬੱਚੇ ਨੂੰ ਭੇਜ ਦਿੰਦੇ ਵੇ ਵੀ ਡੈਡੀ ਘਰ ਨਹੀਂ ਹੈਗੇ ਜਾਂ ਮੰਮਾ ਘਰ ਨਹੀਂ ਹੈਗੀ, ਵੀ ਪ੍ਰਾਹੁਣਾ ਆਪਣੇ ਆਪ ਚਲਾ ਜਾਵੇ। ਇਸ ਕਰਕੇ ਇਹ ਵੀ ਹੁਣ ਤੁਹਾਨੂੰ ਖੁਦ ਹੀ ਕਹਿ ਰਹੇ ਵੀ ਅਸੀਂ ਘਰ ਨਹੀਂ ਹੈਗੇ, ਇਹਨਾਂ ਦਾ ਕੋਟਾ ਹੋ ਗਿਆ ਪੂਰਾ। ਹਾਂ, ਜਦੋਂ ਫਿਊਚਰ 'ਚ ਫਿਰ ਲੋੜ ਪਏਗੀ, ਫਿਰ ਵੀਜ਼ੇ ਢਿੱਲੇ ਕਰ ਦੇਣਗੇ। ਅਤੇ ਜੇ ਤਾਂ ਤੁਸੀਂ ਏਜੰਟਾਂ ਨੂੰ ਪੈਸੇ ਨਹੀਂ ਦਿੱਤੇ ਤਾਂ ਫਿਰ ਤਾਂ ਦੋਸਤੋ ਪੈਸੇ ਸੇਵ ਕਰ ਲਓ, Canada ਅਤੇ ਇੰਗਲੈਂਡ ਵਾਸਤੇ ਪੈਸੇ ਨਾ ਖਰਾਬ ਕਰੋ। ਹੋਰ ਕੰਟਰੀ ਬਾਰੇ ਤੁਸੀਂ ਟਰਾਈ ਕਰ ਸਕਦੇ ਹੋ। ਇੱਥੇ ਹਾਲਾਤ ਬਿਲਕੁਲ ਖਰਾਬ ਹੈਗੇ ਵੇ, ਪੱਕੇ ਹੋਣ ਦੇ ਕੋਈ ਚਾਂਸ ਨਹੀਂ ਹੈਗੇ। ਅੱਗੋਂ ਤੁਹਾਡੀ ਆਪਣੀ ਮਰਜ਼ੀ, ਜੇ ਤੁਹਾਡੇ ਕੋਲ ਖੁੱਲ੍ਹੇ ਪੈਸੇ ਤਾਂ ਤੁਸੀਂ Risk ਲੈ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ। Thank you.